ਹਾਂਜੀ, ਸਤਿ ਸ਼੍ਰੀ ਅਕਾਲ ਜੀ। Bathinda family chanal ਤੇ ਤੁਹਾਡਾ ਸਵਾਗਤ ਹੈ। ਜਿਹੜੀ ਅੱਜ ਆਪਾਂ ਤੁਹਾਡੇ ਸਾਹਮਣੇ ਇੱਕ ਵੀਡੀਓ ਅੱਜ ਆਪਾਂ ਤੁਹਾਡੇ ਸਾਹਮਣੇ ਵੀਡੀਓ ਲੈ ਕੇ ਆਏ ਹਾਂ, ਇਹ ਵੀਡੀਓ ਆਪਾਂ ਲੈ ਕੇ ਆਏ ਹੈਗੇ ਜੇ ਤੋਂ ਉਹਦੇ ਬਾਰੇ ਦੱਸਾਂਗੇ। ਇੱਕ ਜੇ ਤੁਸੀਂ ਮਕਾਨ ਬਣਾ ਰਹੇ ਹੋ, ਕੋਈ ਮਕਾਨ ਨਹੀਂ ਤੁਹਾਡਾ ਬਣਦਾ ਜਾਂ ਤੁਹਾਡਾ ਕੋਈ ਪਲਾਟ ਨਹੀਂ ਵਿਕਦਾ, ਆਪਾਂ ਉਹਦੇ ਬਾਰੇ ਦੱਸਦੇ ਹਾਂ, ਦੱਸਾਂਗੇ। ਤੇ ਇਹ ਕੰਮ ਤੁਸੀਂ ਜ਼ਰੂਰ ਕਰੋ ਜੋ ਮੈਂ ਤੁਹਾਨੂੰ ਉਪਾਅ ਦੋ ਦੱਸੂਗੀ, ਛੋਟੇ ਛੋਟੇ ਉਪਾਅ ਆਪਾਂ ਨੂੰ ਕਰ ਲੈਣੇ ਕਰਨੇ ਚਾਹੀਦੇ ਹੈ ਜੀ। ਕਈ ਵਾਰ ਪਤਾ ਨਹੀਂ ਆਪਾਂ ਨੂੰ ਕਿਹੜਾ ਦੋਸ਼ ਦੀ ਕੋਈ ਨਜ਼ਰ ਲੱਗੀ ਹੁੰਦੀ, ਕੋਈ ਨਜ਼ਰ ਦੋਸ਼, ਕੋਈ ਕਿਹੜਾ ਗ੍ਰਹਿ ਆਪਣੇ ਦੋਸ਼, ਕਿਹੜੇ ਗ੍ਰਹਿ 'ਚ ਕੋਈ ਦੋਸ਼ ਹੁੰਦਾ ਜਿਹੜਾ ਕਰਕੇ ਆਪਣਾ ਇਹ ਕੰਮ ਬਣਦੇ ਨਹੀਂ। ਇੱਥੇ ਆਪਾਂ ਤੁਹਾਨੂੰ ਦੱਸਦੇ ਹਾਂ, ਜਿਵੇਂ ਹੁਣ ਕੋਈ ਪੈਸਾ ਫਸ ਜਾਂਦਾ ਕਿਸੇ ਦੇ ਵਿੱਚ, ਕਿਸੇ ਨੂੰ ਪੈਸਾ ਤੁਸੀਂ ਦਿੱਤਾ, ਚਾਹੇ ਵਿਆਜੂ ਦਿੱਤਾ, ਚਾਹੇ ਆਪਾਂ ਵੈਸੇ ਰਹਿਮਤ ਦੇ ਤੌਰ ਤੇ ਪੈਸਾ ਦੇ ਦਿੰਦੇ ਹਾਂ ਵੀ ਚੱਲ ਮੈਂ ਇੰਨੇ ਚਿਰ ਤੋਂ ਬਾਅਦ ਮੋੜ ਦੂੰ, ਮੁੜ ਕੇ ਉਹ ਮੋੜਦਾ ਨਹੀਂ, ਹਨਾ, ਕੋਈ ਰਿਸ਼ਤੇਦਾਰ, ਕੋਈ ਭੈਣ ਭਾਈ, ਉਹਦੇ ਵਿੱਚ ਫਸਿਆ ਪੈਸਾ। ਇਹ ਜਿਹੜਾ ਉਪਾਅ ਇਹ ਤੁਹਾਡੇ ਇਕੱਲਿਆਂ ਲਈ ਤਾਂ ਕੰਮ ਕਰੂਗਾ। ਹਾਂ, ਜਿਵੇਂ ਕੋਈ ਆਪਾਂ ਕਿਸੇ ਕੰਪਨੀ ਦੇ ਵਿੱਚ ਪੈਸਾ ਲਾਤਾ, ਪੰਜ ਸੱਤ ਜਾਣੇ ਆਪਾਂ ਕੇਸ ਕਰੀ ਬੈਠੇ ਹਾਂ, ਉੱਥੇ ਇਹ ਉਪਾਅ ਨਹੀਂ ਕੰਮ ਕਰਦਾ, ਕਿਉਂਕਿ ਉੱਥੇ ਤੁਸੀਂ ਕਾਫੀ ਜਾਣੇ ਜੁੜ ਜਾਂਦੇ ਆ ਉਹਦੇ ਨਾਲ। ਤੇ ਬਾਕੀ ਜੇ ਤੁਸੀਂ ਤੁਸੀਂ ਇਹ ਉਪਾਅ ਕਰੋਗੇ ਤਾਂ ਤੁਹਾਨੂੰ ਉਹਦੇ ਵਿੱਚ ਜੋ ਵੀ ਫੈਸਲਾ ਹੋਊਗਾ ਤੁਹਾਡੇ ਪੱਖ ਵਿੱਚ ਹੋ ਜਾਊਗਾ, ਇੰਨਾ ਨਿਜਾਤ ਮਿਲ ਸਕਦੀ ਹੈ ਤੁਹਾਨੂੰ। ਤੇ ਇਹ ਉਪਾਅ ਤੁਸੀਂ ਜ਼ਰੂਰ ਕਰਿਓ, ਪੈਸੇ ਰਿਲੇਟਡ ਹੀ ਉਪਾਅ ਹੈਗਾ ਜੋ ਮੈਂ ਤੁਹਾਨੂੰ ਦੱਸਦੀ ਹਾਂ। ਕਿਸੇ 'ਚ ਫਸਿਆ ਹੋਇਆ ਕੋਈ ਤੁਹਾਡਾ ਕੇਸ ਚੱਲ ਰਿਹਾ, ਪੈਸੇ ਪ੍ਰਤੀ ਹੋਵੇ ਕੋਈ, ਤੇ ਉਹਦੇ ਵਿੱਚ ਕੋਈ ਜ਼ਮੀਨੀ ਝਗੜਾ ਤੁਹਾਡਾ, ਹਨਾ, ਤੁਸੀਂ ਉੱਥੇ ਸਹੀ ਹੋ, ਤੇ ਉਸ ਉਸ ਬਾਰੇ ਆਪਾਂ ਤੁਹਾਨੂੰ ਇਹ ਉਪਾਅ ਦੱਸਾਂਗੇ। ਤੇ ਕਿਸੇ ਤੋਂ ਲੈਣਾ ਪੈਸਾ, ਕਿੰਨਾ ਹੀ ਚਿਰ ਦਾ ਪੁਰਾਣਾ ਫਸਿਆ ਪੈਸਾ ਤੁਹਾਡਾ ਨਿਕਲੂਗਾ ਇੱਥੇ ਹੰਡਰਡ ਪਰਸੈਂਟ। ਪਰ ਤੁਸੀਂ ਉਪਾਅ ਜ਼ਰੂਰ ਕਰਨਾ। ਤੁਸੀਂ ਇੱਕ ਨਾਰੀਅਲ ਲੈਣਾ, ਨਾਰੀਅਲ ਤੁਸੀਂ ਲੈ ਕੇ ਆਉਣਾ ਸੋਮਵਾਰ ਵਾਲੇ ਦਿਨ। ਨਾਰੀਅਲ ਪਾਣੀ ਵਾਲਾ ਨਾਰੀਅਲ ਲੈ ਕੇ ਆਉਣਾ, ਹਰਾ ਨਹੀਂ ਜੀ, ਸੁੱਕਾ ਜਟਾਂ ਵਾਲਾ ਨਾਰੀਅਲ ਤੇ ਵਿੱਚ ਪਾਣੀ ਹੋਵੇ, ਉਹ ਨਾਰੀਅਲ ਲੈ ਕੇ ਆਉਣਾ। ਸੋਮਵਾਰ ਨੂੰ ਤੁਸੀਂ ਲਿਆ ਆਉਣਾ, ਲਿਆ ਕੇ ਜਦੋਂ ਤੁਸੀਂ ਲਿਆਏ ਉਸ ਤੋਂ ਬਾਅਦ ਉੱਤੇ ਖੰਮਣੀ ਬੰਨ੍ਹਣੀ ਆ। ਆਹ ਮੈਂ ਦੱਸਿਆ ਦੱਸਦੀ ਹਾਂ ਵੀ ਇਸ ਤਰ੍ਹਾਂ ਬੰਨ੍ਹਣੀ ਆ, ਕਲਾਵਾ ਵੀ ਕਹਿ ਦਿੰਦੇ ਆ, ਖੰਮਣੀ ਵੀ ਕਹਿ ਦਿੰਦੇ ਆ। ਇਹਨੂੰ ਇਸ ਤਰ੍ਹਾਂ ਲਪੇਟਣਾ, ਇਹਨੂੰ ਸੱਤ ਵਾਰ ਲਪੇਟ ਕੇ ਇਹਨੂੰ ਗੰਢ ਨਹੀਂ ਦੇਣੀ, ਇਹਨੂੰ ਉਹਨਾਂ ਧਾਗਿਆਂ ਦੇ ਵਿੱਚ ਹੀ ਧਾਗੇ ਨੂੰ ਹਲਕਾ ਜਿਹਾ ਫਸਾ ਦੇਣਾ ਵੀ ਨਿਕਲੇ ਨਾ ਇਹ ਧਾਗਾ। ਮੁੜ ਕੇ ਤੁਸੀਂ ਇਹਨੂੰ ਆਪਦੇ ਪੂਜਾ ਘਰ ਦੇ ਵਿੱਚ ਜਦੋਂ ਵੀ ਤੁਸੀਂ ਇਹਦੇ ਉੱਤੇ ਖੰਮਣੀ ਬੰਨ੍ਹਦੇ ਹੋ, ਕਲਾਵਾ ਬੰਨ੍ਹਦੇ ਹੋ, ਜੋ ਵੀ ਤੁਹਾਡੀ ਇੱਛਾ ਪੈਸੇ ਪ੍ਰਤੀ ਵੀ ਮੈਂ ਫਲਾਣੇ ਤੋਂ ਪੈਸਾ ਲੈਣਾ ਦਿੱਤਾ ਸੀ, ਉਹਦਾ ਕੰਮ ਹੋ ਗਿਆ, ਹੁਣ ਉਹ ਮੈਨੂੰ ਪੈਸਾ ਵਾਪਸ ਮਿਲੇ। ਤੇ ਵੀ ਆਪਦੇ ਜਿਹੜੇ ਕੁੱਲ ਪਿੱਤਰ ਆ, ਤੁਹਾਡੇ ਕੁੱਲ ਹੈ, ਹਨਾ, ਕੁੱਲ ਦੇਵੀ ਦੇਵਤੇ ਆ, ਤੁਹਾਡੇ ਪਿੱਤਰ ਆ, ਜਿਨ੍ਹਾਂ ਨੂੰ ਵੀ ਤੁਸੀਂ ਮੰਨਦੇ ਆ, ਕਿਸੇ ਵੀ ਗੁਰੂ ਪੀਰ ਨੂੰ ਮੰਨਦੇ ਆ, ਉਹਨਾਂ ਨੂੰ ਧਿਆ ਕੇ ਸੱਚੇ ਦਿਲੋਂ ਪੂਰੀ ਸ਼ਰਧਾ ਨਾਲ ਉਹਨਾਂ ਨੂੰ ਧਿਆ ਕੇ ਉਹਨਾਂ ਦਾ ਨਾਮ ਲੈ ਕੇ ਤੁਸੀਂ ਉਹ ਕਲਾਵੇ ਨੂੰ ਬੰਨ੍ਹੀ ਜਾਣਾ। ਜੋ ਵੀ ਤੁਹਾਡੀ ਇੱਛਾ ਹੈ ਉਹ ਵੀ ਤੁਸੀਂ ਬੋਲਣਾ। ਬੋਲਣ ਤੋਂ ਬਾਅਦ ਤੁਸੀਂ ਉਸ ਨੂੰ ਆਪਦੇ ਉਸ 'ਚ ਰੱਖ ਦੇਣਾ, ਪੂਜਾ ਘਰ 'ਚ ਰੱਖ ਦੇਣਾ। ਅਗਲੇ ਸਵੇਰ ਮੰਗਲਵਾਰ ਵਾਲੇ ਦਿਨ ਤੁਸੀਂ ਹਨੂੰਮਾਨ ਮੰਦਿਰ ਜਾਣਾ। ਸੁਬਾਹ ਵੀ ਜਾ ਸਕਦੇ ਹੋ, ਸ਼ਾਮ ਨੂੰ ਵੀ ਜਾ ਸਕਦੇ ਹੋ, ਜਦੋਂ ਤੁਹਾਡਾ ਟਾਈਮ ਲੱਗੇ ਤੁਸੀਂ ਹਨੂੰਮਾਨ ਮੰਦਿਰ ਜਾਣਾ।
ਜਾ ਕੇ ਉੱਥੇ ਤੁਸੀਂ ਪ੍ਰਸ਼ਾਦ ਜ਼ਰੂਰ ਲੈ ਕੇ ਜਾਣਾ, ਚਾਹੇ ਬੂੰਦੀ ਦਾ ਪ੍ਰਸ਼ਾਦ, ਚਾਹੇ ਲੱਡੂ ਦਾ ਪ੍ਰਸ਼ਾਦ, ਜੋ ਵੀ ਤੁਹਾਡੀ ਇੱਛਾ। ਪ੍ਰਸ਼ਾਦ ਲਿਜਾ ਕੇ ਉੱਥੇ ਜਾ ਕੇ ਤੁਸੀਂ ਮੰਦਰ ਦੇ ਵਿੱਚ ਤੁਸੀਂ ਉਹ ਨਾਰੀਅਲ ਰੱਖ ਕੇ ਆਉਣਾ ਹੈਗਾ, ਪ੍ਰਸ਼ਾਦ ਉੱਥੇ ਚੜ੍ਹਾ ਕੇ ਆਉਣਾ। ਉੱਥੋਂ ਕੋਈ ਵੀ ਚੀਜ਼ ਤੁਸੀਂ ਵਾਪਸ ਨਹੀਂ ਲੈ ਕੇ ਆਉਣੀ, ਨਾ ਪ੍ਰਸ਼ਾਦ ਵਾਪਸ ਲੈ ਕੇ ਆਉਣਾ, ਕੁਛ ਵੀ ਨਹੀਂ ਲੈ ਕੇ ਆਉਣਾ। ਉੱਥੇ ਚੜ੍ਹਾ ਕੇ ਤੁਸੀਂ ਜੋ ਤੁਹਾਡੀ ਇੱਛਾ ਹੈ, ਤੁਹਾਡੀ ਮਨੋਕਾਮਨਾ ਹੈ, ਹਨੂੰਮਾਨ ਜੀ ਦੇ ਸਾਹਮਣੇ ਤੁਸੀਂ ਉਹ ਬੋਲ ਕੇ ਆਉਣੀ ਆ, ਆਪਦਾ ਦੁੱਖ ਦੱਸ ਕੇ ਆਉਣਾ ਵੀ ਇਸ ਤਰ੍ਹਾਂ ਮੈਨੂੰ ਆਹ ਤਕਲੀਫ ਤੋਂ ਨਿਜਾਤ ਦਿੱਤੀ ਜਾਵੇ। ਇਹ ਇਸ ਤਰ੍ਹਾਂ ਤੁਸੀਂ ਘੱਟ ਤੋਂ ਘੱਟ ਇੱਕੀ ਮੰਗਲਵਾਰ ਕਰੋ। ਜਦੋਂ ਤੁਸੀਂ ਇੱਕੀ ਮੰਗਲਵਾਰ ਕਰਦੇ ਕਰਦੇ ਦੇ ਵਿੱਚ ਹੀ ਨਾ ਤੁਹਾਨੂੰ ਬਹੁਤ ਰਾਹਤ ਮਿਲੂਗੀ। ਜੋ ਵੀ ਕੋਈ ਜੇ ਤੁਸੀਂ ਕੋਈ ਕੇਸ ਉਹਦੇ ਤੇ ਕਰ ਵੀ ਰੱਖਿਆ ਤਾਂ ਵੀ ਤੁਹਾਡੇ ਹੱਕ 'ਚ ਹੋ ਜਾਊਗਾ, ਜਾਂ ਵੈਸੇ ਜੇ ਤੁਸੀਂ ਉਹਦੇ ਕੋਲ ਲੈਣ ਗਏ ਤਾਂ ਉਹ ਨਰਮ ਪੈ ਜਾਊਗਾ ਤੇ ਉਹ ਪੈਸੇ ਤੁਹਾਨੂੰ ਚਾਹੇ ਥੋੜ੍ਹੇ ਥੋੜ੍ਹੇ ਕਰਕੇ ਦੇਵੇ, ਪਰ ਉਹ ਜ਼ਰੂਰ ਮੋੜੂਗਾ। ਇਹ ਪੈਸਿਆਂ ਰਿਲੇਟਡ ਸੀਗਾ ਜੀ, ਜੋ ਆਪਾਂ ਕਿਸੇ ਨੂੰ ਕਰਜ਼ਾ ਦੇ ਦਿੰਦੇ ਮੁੜਦੇ ਨਹੀਂ, ਉਹਦੇ ਪ੍ਰਤੀ। ਜਿਹੜਾ ਆਪਾਂ ਦੱਸਦੇ ਹਾਂ ਵੀ ਮਕਾਨ ਚਾਹੇ ਤਾਂ ਆਪਾਂ ਬਣਾਉਣਾ ਹੈ, ਕੋਈ ਬਣ ਨਹੀਂ ਰਿਹਾ ਹੈ ਨਾ, ਕੋਈ ਆਪਣੀ ਇੱਛਾ ਪੂਰੀ ਨਹੀਂ ਹੋ ਰਹੀ, ਬੜੇ ਚਿਰ ਤੋਂ ਆਪਣਾ ਜੀਅ ਕਰਦਾ, ਜਾਂ ਆਪਾਂ ਕੋਈ ਮਕਾਨ ਵੇਚਣਾ ਚਾਹੁੰਦੇ ਹਾਂ, ਉਹ ਵਿਕ ਹੀ ਨਹੀਂ ਰਿਹਾ ਗਾ, ਉਹਦੇ ਬਾਰੇ ਦੱਸਦੇ ਹਾਂ ਵੀ ਬੜੇ ਚਿਰ ਤੋਂ ਅੜਿਆ ਪਿਆ ਆਪਾਂ ਨੂੰ ਆਂਦਾ ਮਕਾਨ ਵੇਚ ਦਈਏ, ਵੇਚ ਕੇ ਆਪਾਂ ਨਵਾਂ ਮਕਾਨ ਪਾ ਲਈਏ। ਹਰ ਇੱਕ ਦੀ ਇੱਛਾ ਹੁੰਦੀ ਹੈ ਹੈ ਨਾ ਵੀ ਮੇਰਾ ਨਵਾਂ ਆਲੀਸ਼ਾਨ ਘਰ ਹੋਵੇ, ਜਾਂ ਕੋਈ ਪਲਾਟ ਪਿਆ ਆਪਣਾ, ਆਪਾਂ ਕਹਿੰਦੇ ਉਹ ਪਲਾਟ ਵੇਚ ਦਈਏ, ਉੱਥੇ ਆਪਾਂ ਨਵਾਂ ਲੈ ਲਈਏ ਕੋਈ, ਜਾਂ ਕੋਈ ਘਰ ਦੀ ਮੁਰੰਮਤ ਕਰਦੇ। ਕਈ ਵਾਰ ਆਪਾਂ ਨੂੰ ਪੈਸਿਆਂ ਦੀ ਇੰਨੀ ਲੋੜ ਹੁੰਦੀ ਹੈ ਨਾ, ਉਹਦੀ ਮਜਬੂਰੀ 'ਚ ਆਪਾਂ ਕੋਈ ਜ਼ਮੀਨ, ਕੋਈ ਘਰ, ਕੋਈ ਪਲਾਟ ਆਪਾਂ ਨੂੰ ਵੇਚਣਾ ਪੈਂਦਾ ਵੀ ਆਪਾਂ ਕਹਿੰਦੇ ਵੇਚ ਦਈਏ, ਚੱਲ ਆਪਣੀਆਂ ਇਹ ਲੋੜਾਂ ਪੂਰੀਆਂ ਹੋ ਜਾਣਗੀਆਂ, ਪਰ ਉਹ ਵਿਕ ਨਹੀਂ ਰਿਹਾ ਹੁੰਦਾ। ਉੱਥੇ ਤੁਸੀਂ ਬਿਲਕੁਲ ਸਹੀ ਹੁੰਦੇ ਹੋ, ਇਮਾਨਦਾਰ ਹੁੰਦੇ ਹੋ, ਤੁਹਾਡਾ ਖੁਦ ਦਾ ਹੁੰਦਾ, ਤੁਹਾਡੀ ਨੇਕ ਕਮਾਈ ਦਾ ਬਣਾਇਆ ਹੁੰਦਾ ਹੈ ਨਾ। ਇਹ ਜੋ ਵੀ ਟੋਟਕੇ ਪਾ ਹੁੰਦੇ ਉੱਥੇ ਕੰਮ ਕਰਦੇ ਜਿੱਥੇ ਤੁਸੀਂ ਸੱਚੇ ਹੋ, ਕਿਉਂਕਿ ਪਰਮਾਤਮਾ ਤੋਂ ਆਪਾਂ ਮੰਗਦੇ ਹਾਂ, ਪਰਮਾਤਮਾ ਮੂਹਰੇ ਇਹ ਕਰਦੇ ਹਾਂ, ਤੇ ਪਰਮਾਤਮਾ ਸਭ ਆਪਣੇ ਬਾਰੇ ਜਾਣੀ ਜਾਣ ਹੁੰਦਾ ਹੈਗਾ। ਦਸਾਂ ਨੌਵਾਂ ਦੇ ਵਿੱਚ ਜਿਹੜਾ ਪੈਸਾ ਵੀ ਇਹ ਅੜਿਆ ਪੈਸਾ ਵੀ ਉਹਦਾ ਨਿਕਲੂ ਜਿਹਨੇ ਇਮਾਨਦਾਰੀ ਦਾ ਕਮਾ ਕੇ ਦਿੱਤਾ ਹੋਵੇ, ਸਹੀ ਕਮਾਇਆ ਹੋਵੇ ਹੈ ਨਾ। ਜਿਹਨੇ ਹੁਣ ਬੇਈਮਾਨੀ ਦੋ ਨੰਬਰ ਦਾ ਕਮਾਇਆ ਹੋਵੇ ਉਹਦੇ ਬਾਰੇ ਆਪਾਂ ਕੁਛ ਨਹੀਂ ਕਹਿੰਦੇ, ਜਿਹਨੇ ਇਮਾਨਦਾਰੀ ਦਾ ਪੈਸਾ ਕਮਾ ਕੇ ਕਿਸੇ ਨੂੰ ਕਰਜ਼ੇ ਦਾ ਦਿੱਤਾ ਹੋਵੇ ਨਾ, ਉਹ ਜ਼ਰੂਰ ਨਿਕਲੂਗਾ ਤੁਹਾਡਾ। ਉਸੇ ਤਰ੍ਹਾਂ ਇਹ ਹੁੰਦਾ ਹੈਗਾ ਵੀ ਜੋ ਵੀ ਤੁਸੀਂ ਇਮਾਨਦਾਰੀ ਦਾ ਉਹ ਚੀਜ਼ ਤੁਹਾਡੀ ਸਹੀ ਹੋ ਜਾਊਗਾ, ਪੂਰਾ ਹੰਡਰਡ ਪਰਸੈਂਟ ਮੈਂ ਗਰੰਟੀ ਕਰਦੀ ਹਾਂ ਤੁਹਾਡਾ ਕੰਮ ਬਣੂ, ਪਰ ਤੁਸੀਂ ਉੱਥੇ ਇਮਾਨਦਾਰ ਸਹੀ ਹੋਵੋ। ਇਹ ਨਹੀਂ ਹੈਗਾ ਕਿਸੇ ਦਾ ਨੱਪਿਆ ਪਿਆ ਪਲਾਟ ਆਪਾਂ ਉਹ ਵੇਚਣ ਦੀ ਕੋਸ਼ਿਸ਼ ਕਰਦੇ ਹਾਂ, ਇਹ ਕੰਮ ਨਹੀਂ ਹੁੰਦੇ ਜੀ, ਕਿਉਂਕਿ ਪਰਮਾਤਮਾ ਦਾ ਸੀ ਸੀ ਟੀ ਵੀ ਕੈਮਰਾ ਆਪਣੇ ਉੱਤੇ ਹਮੇਸ਼ਾ ਚੱਲੀ ਜਾਂਦਾ। ਜਦੋਂ ਵੀ ਤੁਸੀਂ ਵੇਚਣਾ ਹੈ, ਤੁਸੀਂ ਉੱਥੇ ਕੀ ਕਰਨਾ, ਤੁਸੀਂ ਮੰਗਲਵਾਰ ਵਾਲੇ ਦਿਨ ਸੁਬਾਹ ਨਾਰੀਅਲ ਲੈ ਕੇ ਆਉਣਾ, ਨਾਰੀਅਲ ਲੈ ਕੇ ਆਉਣਾ, ਉਹਦੇ ਉੱਤੇ ਇਸੇ ਤਰ੍ਹਾਂ ਹੀ ਕਲਾਵਾ ਫੇਰ ਬੰਨ੍ਹਣਾ ਨਾਰੀਅਲ ਦੇ ਉੱਤੇ, ਸੱਤ ਵਾਰ ਕਲਾਵਾ ਬੰਨ੍ਹ ਕੇ ਗੰਢ ਨਹੀਂ ਦੇਣੀ ਜੀ, ਉਵੇਂ ਹੀ ਉਹਨੂੰ ਰੱਖ ਕੇ ਉਸ ਨਾਰੀਅਲ ਨੂੰ ਆਪ ਜੋ ਵੀ ਤੁਹਾਡੀ ਇੱਛਾ ਮਨੋਕਾਮਨਾ ਹੈ ਤੁਸੀਂ ਉਹ ਬੋਲਦੇ ਹੋਏ ਤੁਸੀਂ ਪਲਾਟ ਦੇ ਵਿੱਚ ਰੱਖ ਕੇ ਆਉਣਾ। ਉੱਥੇ ਫੇਰ ਤੁਸੀਂ ਅਰਦਾਸ ਬੇਨਤੀ ਕਰਨੀ ਵੀ ਮੇਰਾ ਪਲਾਟ ਵਿਕ ਜੇ, ਮੈਨੂੰ ਪੈਸੇ ਦੀ ਲੋੜ ਹੈ, ਪੈਸਾ ਆਵੇ, ਜਾਂ ਮੈਂ ਨਵਾਂ ਮਕਾਨ ਬਣਾਉਣਾ, ਜਾਂ ਮੈਨੂੰ ਕੋਈ ਇੱਛਾ ਵੀ ਮੈਂ ਉਹ ਕੰਮ ਕਰਨਾ ਹੈ, ਮੇਰਾ ਪਲਾਟ ਵਿਕ ਜੇ। ਜੇ ਤੁਸੀਂ ਦੂਰ ਰਹਿੰਦੇ ਹੋ, ਪਲਾਟ ਜ਼ਿਆਦਾ ਦੂਰ ਪਿਆ, ਤੁਸੀਂ ਉਹਦੇ ਕੋਲ ਕਿਵੇਂ ਵੀ ਪਹੁੰਚ ਨਹੀਂ ਸਕਦੇ, ਤਾਂ ਤੁਸੀਂ ਇਹ ਘਰ ਦੇ ਵਿੱਚ ਰੱਖ ਲੈਣਾ।
ਇਸੇ ਤਰ੍ਹਾਂ ਬੋਲ ਕੇ ਅਰਦਾਸ ਬੇਨਤੀਆਂ ਕਰਕੇ ਮੇਰਾ ਪਲਾਟ ਵਿਕ ਜੇ ਜਾਂ ਮੇਰਾ ਘਰ ਵਿਕ ਜੇ ਜਾਂ ਕੋਈ ਮੇਰੀ ਜ਼ਮੀਨ ਆ ਇਹ ਵਿਕ ਜੇ, ਹਨਾ। ਇਹ ਤੁਸੀਂ ਇਸੇ ਤਰ੍ਹਾਂ ਅਰਦਾਸ ਬੇਨਤੀਆਂ ਕਰਕੇ ਤੁਸੀਂ ਆਪਦੇ ਘਰ ਦੇ ਮੰਦਿਰ ਦੇ ਵਿੱਚ ਰੱਖ ਲੈਣਾ। ਪੂਰੇ ਇਕਵੰਜਾ ਦਿਨ ਹੋ ਗਏ ਜਦੋਂ, ਉਦੋਂ ਬਾਅਦ ਤੁਸੀਂ ਇਹਨੂੰ ਚੱਕਣਾ ਤੇ ਪਾਣੀ 'ਚ ਵਹਾ ਦੇਣਾ। ਇਕਵੰਜਾ ਦਿਨਾਂ ਦੇ ਵਿੱਚ ਵਿੱਚ ਹੰਡਰਡ ਪਰਸੈਂਟ ਤੁਹਾਡਾ ਕੰਮ ਬਣ ਜੂ। ਜਦੋਂ ਕੰਮ ਬਣ ਗਿਆ ਇਹਨੂੰ ਚੱਕ ਕੇ ਰੱਖਣਾ। ਜੇ ਤੁਸੀਂ ਪਲਾਟ 'ਚ ਜਾਂ ਕਿਸੇ ਘਰ ਦੇ ਵਿੱਚ ਇਹਨੂੰ ਰੱਖ ਕੇ ਆਏ ਹੋਗੇ ਤੁਸੀਂ ਨਾਰੀਅਲ ਨੂੰ, ਤੇ ਇਹ ਨਹੀਂ ਹੈਗਾ ਵੀ ਮੁੜ ਕੇ ਤੁਸੀਂ ਇਹਨੂੰ ਚੱਕੋ ਹੀ ਨਾ। ਜਿਵੇਂ ਆਦਰ ਸਤਿਕਾਰ ਨਾਲ ਰੱਖ ਕੇ ਆਏ ਹੋ, ਆਪਦੀ ਸੱਚੀ ਸ਼ਰਧਾ ਨਾਲ ਰੱਖ ਕੇ ਆਏ, ਉਸੇ ਤਰ੍ਹਾਂ ਇਹਨੂੰ ਚੱਕ ਕੇ ਪਾਣੀ 'ਚ ਜ਼ਰੂਰ ਵਹਾ ਕੇ ਆਏ, ਇਹਨੂੰ ਉੱਥੇ ਨਹੀਂ ਛੱਡਣਾ ਜੀ। ਉਹਨੇ ਜਦੋਂ ਕਿਉਂਕਿ ਆਪਣਾ ਕੰਮ ਇਸ ਉਪਾਅ ਨਾਲ ਬਣਿਆ, ਫਿਰ ਆਪਾਂ ਸ਼ਰਧਾ ਰੱਖੀਏ ਤਾਂ ਕਿ ਅੱਗੇ ਤੋਂ ਵੀ ਤੋਂ ਆਪਣੇ ਕੰਮ ਬਣਦੇ ਰਹੇ। ਜਦੋਂ ਆਪਾਂ ਪਹਿਲਾ ਉਪਾਅ ਕਰਦੇ ਹਾਂ ਇਸੇ ਧੋਖਾਧੜੀ, ਜੇ ਦੁਬਾਰੇ ਆਪਾਂ ਨੂੰ ਕਦੇ ਲੋੜ ਪੈਂਦੀ ਫਿਰ ਉਪਾਅ ਕਰਦੇ ਤੇ ਮੁੜ ਕੇ ਉਪਾਅ ਕੰਮ ਨਹੀਂ ਕਰਦਾ ਹੈਗਾ। ਕਿਉਂਕਿ ਮੈਂ ਤੁਹਾਨੂੰ ਪਹਿਲਾਂ ਹੀ ਦੱਸ ਦਿੱਤਾ, ਦੇਵੀ ਦੇਵਤਾ ਸਭ ਸਮਝਦਾਰ ਹੈ। ਵੀ ਜਦੋਂ ਪਹਿਲਾਂ ਹੀ ਸ਼ਰਧਾ ਨਹੀਂ ਰਹੀ ਤੇ ਫਿਰ ਦੁਬਾਰਾ ਕਿੱਥੇ ਕੰਮ ਹੋਊ। ਵੇਖੋ ਹੁਣ ਕਈ ਲੋਕ ਕਹਿੰਦੇ ਆ ਐਂ ਕੀ ਹੁੰਦਾ, ਨਾਰੀਅਲ ਨਾਲ ਕੀ ਹੁੰਦਾ, ਉਹ ਕੀ। ਵੇਖੋ ਹਰ ਇੱਕ ਦੀ ਸ਼ਰਧਾ ਹੁੰਦੀ ਹੈ, ਹਨਾ, ਸ਼ਰਧਾ ਹੁੰਦੀ ਹੈ। ਜਿਵੇਂ ਹੁਣ ਕੋਈ ਫੁੱਲਾਂ ਦੇ ਹਾਰ ਹੈ, ਫੁੱਲਾਂ ਦੇ ਹਾਰ ਹੈ, ਆਪਾਂ ਕਿਸੇ ਗੁਰੂ ਦੇ ਉੱਤੇ, ਕਿਸੇ ਕੋਈ ਆਪਾਂ ਵੱਡੇ ਲੋਕਾਂ ਦੇ ਉੱਤੇ, ਹਨਾ, ਕੋਈ ਗੁਰੂਆਂ ਦੀ ਫੋਟੋਆਂ ਦੇ ਉੱਤੇ ਆਪਾਂ ਪਾ ਰਹੇ ਹਾਂ, ਪਾ ਰਹੇ ਹਾਂ, ਉਹੀ ਹਾਰ ਆਪਾਂ ਮਰੇ ਦੇ ਉੱਤੇ ਵੀ ਪਾਈ ਜਾਂਦੇ ਹਾਂ। ਹਾਰ ਤਾਂ ਉਹੀ ਹੈ ਨਾ, ਸ਼ਰਧਾ ਆਪਣੀ ਆਪਾਂ ਕਿੱਥੇ ਪਾਉਣਾ ਹੈ, ਹਨਾ। ਇਹ ਐਂ ਇਸ ਤਰ੍ਹਾਂ ਹੁੰਦਾ ਜੀ, ਇਹ ਸ਼ਰਧਾ ਹੁੰਦੀ ਹੈ। ਜਿਹੜਾ ਕੰਮ ਜਿੱਥੇ ਕਰਨਾ ਉੱਥੇ ਫਿਰ ਜੇ ਸ਼ਰਧਾ ਬਣ ਜਾਂਦੀ ਹੈ ਹੰਡਰਡ ਪਰਸੈਂਟ ਆਪਣਾ ਕੰਮ ਬਣਦਾ। ਜਿੱਥੇ ਆਪਾਂ ਸ਼ਰਧਾ ਹੀ ਨਹੀਂ ਬਣਾਉਂਦੇ ਤੇ ਉੱਥੇ ਫਿਰ ਕਿੰਨੇ ਮਰਜ਼ੀ ਆਪਾਂ ਨੱਕ ਰਗੜੀ ਚੱਲੀਏ, ਫਿਰ ਆਪਾਂ ਨੂੰ ਫਾਇਦਾ ਨਹੀਂ ਹੁੰਦਾ। ਸਭ ਤੋਂ ਵੱਡੀ ਸ਼ਰਧਾ ਹੁੰਦੀ, ਜੋ ਵੀ ਕੰਮ ਤੁਸੀਂ ਸ਼ਰਧਾ ਨਾਲ ਕਰੋਗੇ ਹੰਡਰਡ ਪਰਸੈਂਟ ਪੂਰਾ ਹੋਊਗਾ। ਇਹ ਅਜਮਾਈ ਹੋਏ ਨੁਕਤੇ ਆ ਜੋ ਮੈਂ ਤੁਹਾਡੇ ਤੀਕ ਲੈ ਕੇ ਆਈ ਹੈਗੀ ਵੀ ਇਸ ਤਰ੍ਹਾਂ ਕਰਦੇ ਹੁੰਦੇ ਸੀਗੇ ਬਜ਼ੁਰਗ ਆਪਣੇ, ਇਸ ਤਰ੍ਹਾਂ ਦੱਸਦੇ ਸੀ ਤੇ ਬਹੁਤ ਸਾਰਾ ਆਪਾਂ ਨੂੰ ਫਾਇਦਾ ਹੋ ਜਾਂਦਾ ਸੀਗਾ। ਦੇਖੋ ਹੁਣ ਜਿਵੇਂ ਆਪਾਂ ਕਹਿ ਦਈਏ ਘਰ ਦੇ ਵਿੱਚ ਹੁਣ ਲక్ష్ਮੀ ਤੇ ਦਰਿੱਦਰਤਾ ਦੋ ਸਕੀਆਂ ਭੈਣਾਂ, ਸਕੀਆਂ ਭੈਣਾਂ। ਦਰਿੱਦਰਤਾ ਕੋਈ ਨਹੀਂ ਚਾਹੁੰਦਾ ਮੇਰੇ ਘਰੇ ਆਵੇ। ਉਹ ਕਿਉਂ ਆਉਂਦੀ ਹੈ ਘਰੇ? ਜਦੋਂ ਘਰ ਦੇ ਵਿੱਚ ਖਲਾਰਾ ਪਿਆ ਹੁੰਦਾ, ਕੂੜਾ ਕਰਕਟ, ਬਾਹਰੋਂ ਖਾਣਾ ਮੰਗਾ ਕੇ ਖਾਣਾ, ਘਰ 'ਚ ਨਾ ਬਣਾਉਣਾ, ਚੱਪਲਾਂ ਇੱਧਰ ਉੱਧਰ ਸਿੱਟੀ ਰੱਖਣੀਆਂ, ਫਟੇ ਪੁਰਾਣੇ ਕੱਪੜੇ ਪਾਉਣੇ, ਕਬਾੜ ਦਾ ਢੇਰ ਲਾਉਣਾ, ਛੱਤਾਂ ਨੂੰ ਸਾਫ਼ ਨਾ ਕਰਨਾ, ਹਨਾ, ਗੰਦਗੀ ਦਾ ਪਸਾਰਾ ਆਉਣਾ, ਉੱਥੇ ਦਰਿੱਦਰਤਾ ਆਉਂਦੀ ਆਉਂਦੀ ਹੈ, ਕਿੰਨਾ ਮਰਜ਼ੀ ਚਾਹੇ ਤੁਸੀਂ ਜ਼ੋਰ ਲਾ ਲਓ। ਜਿੱਥੇ ਹਾਂ ਸਾਫ਼ ਸਫਾਈ, ਉੱਥੇ ਲక్ష్ਮੀ ਦਾ ਵਾਸ ਹੁੰਦਾ। ਆਪਾਂ ਆਪਾਂ ਚਾਹੁੰਦੇ ਵੀ ਦਰਿੱਦਰਤਾ ਸਾਡੇ ਘਰ 'ਚ ਨਾ ਆਵੇ, ਉਹਦੇ ਲਈ ਆਪਾਂ ਕੀ ਪਾ ਉਪਾਅ ਕਰਦੇ ਹਾਂ? ਤਿੱਖੀਆਂ ਮਿਰਚਾਂ, ਖੱਟਾ ਨਿੰਬੂ, ਉਹ ਚੀਜ਼ਾਂ ਆਪਾਂ ਜੋੜ ਕੇ ਧਾਗੇ 'ਚ ਪਰੋ ਕੇ ਗੇਟ 'ਚ ਬੰਨ੍ਹ ਦਿੰਦੇ ਹਾਂ, ਬੰਨ੍ਹ ਦਿੰਦੇ ਹਾਂ। ਬਹੁਤ ਤੁਸੀਂ ਲੋਕਾਂ ਦੇ ਬੰਨੀਆਂ ਵੇਖੀਆਂ ਨਾ, ਉਹ ਇਸੇ ਲਈ ਬੰਨ੍ਹਦੇ ਵੀ ਦਰਿੱਦਰਤਾ ਸਾਡੇ ਘਰ 'ਚ ਨਾ ਆਵੇ, ਸਾਡੇ ਘਰ 'ਚ ਸਿਰਫ ਲక్ష్ਮੀ ਦਾ ਵਾਸ ਹੀ ਰਹੇ। ਉਹ ਵੀ ਇੱਕ ਉਪਾਅ ਹੀ ਹੁੰਦਾ ਹੈ ਨਾ ਜੀ, ਜਦੋਂ ਆਪਾਂ ਕਰਦੇ ਹਾਂ। ਇਹਦੇ ਲਈ ਸੱਚੀ ਸ਼ਰਧਾ ਬਣ ਜਾਂਦੀ, ਜਿੱਥੇ ਸ਼ਰਧਾ ਬਣ ਕੇ ਉਪਾਅ ਕਰੀਏ ਨਾ ਹੰਡਰਡ ਪਰਸੈਂਟ ਕੰਮ ਕਰਦਾ। ਜਾਂ ਉਪਾਅ ਕਰੋ ਨਾ, ਜੇ ਕਰਨਾ ਪੂਰੀ ਸ਼ਰਧਾ ਨਾਲ ਕਰੋ, ਪੋਜ਼ੀਟਿਵ ਸੋਚ ਕੇ ਕਰੋ ਕਿ ਮੇਰਾ ਕੰਮ ਬਸ ਹੋ ਗਿਆ, ਤੇ ਪਰਮਾਤਮਾ ਕਰ ਵੀ ਦਿੰਦਾ ਹੁੰਦਾ ਸੱਚੀ ਸ਼ਰਧਾ। ਹਨੂੰਮਾਨ ਮੰਦਿਰ ਦੇ ਵਿੱਚ ਹਨੂੰਮਾਨ ਜੀ ਸੰਕਟ ਮੋਚਨ, ਇਹ ਕਿਹੜੀ ਗੱਲ ਹੈ ਵੀ ਆਪਣੇ ਕੰਮ ਨਾ ਪੂਰੇ ਕਰਨ, ਤੇ ਪੂਰੇ ਹੁੰਦੇ ਆ ਜੀ। ਜੇ ਆਪਾਂ ਚਾਹੀਏ ਸੱਚੀ ਸ਼ਰਧਾ ਨਾਲ ਆਪਦੇ ਪਿੱਤਰਾਂ ਦੇ, ਕਈ ਵਾਰ ਆਪਾਂ ਨੂੰ ਆਪਦੇ ਪਿੱਤਰਾਂ ਦੀਆਂ ਗਲਤੀਆਂ ਲੱਗ ਜਾਂਦੀਆਂ, ਉਹਨਾਂ ਦੇ ਦੋਸ਼ ਹੀ ਲੱਗ ਜਾਂਦੇ ਆਪਾਂ ਨੂੰ। ਕੋਈ ਰੋਟੀ 'ਚ, ਕੋਈ ਕਾਸੇ ਚੀਜ਼ 'ਚ ਆਪਾਂ ਜੋ ਉਹਨਾਂ ਲਈ ਬਣਾਉਂਦੇ ਹਾਂ, ਉਹਦੇ ਵਿੱਚ ਕੋਈ ਕਮੀ ਪੇਸ਼ੀ ਰਹਿ ਜਾਂਦੀ, ਜਿਹਦੇ ਕਰਕੇ ਆਪਣੇ ਇਹੋ ਜਿਹੇ ਛੋਟੇ ਛੋਟੇ ਕੰਮ ਅੜ ਜਾਂਦੇ ਹੈਗੇ। ਫਿਰ ਆਪਾਂ ਨੂੰ ਪਤਾ ਨਹੀਂ ਲੱਗਦਾ ਵੀ ਕਿੱਥੇ ਕੀ ਗਲਤੀ ਹੋਈ, ਕਿੱਥੇ ਕੀ ਕਮੀ ਹੋਈ। ਇਹੋ ਜਿਹੀਆਂ ਚੀਜ਼ਾਂ ਨਾਲ ਫਿਰ ਸਭ ਕੁਝ ਠੀਕ ਹੋ ਜਾਂਦਾ। ਇਹ ਸੀ ਜੀ ਅੱਜ ਦੀ ਵੀਡੀਓ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਨਾ, ਲਾਈਕ ਕਰਨਾ, ਸ਼ੇਅਰ ਕਰਨਾ। ਤੁਸੀਂ ਇੰਨਾ ਕੀਮਤੀ ਸਮਾਂ ਕੱਢ ਕੇ ਮੇਰੇ ਨਾਲ ਜੁੜਦੇ ਹੋ, ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਬਹੁਤ ਬਹੁਤ ਧੰਨਵਾਦ।